ਉਹ ਨੀ ਇਹ ਆ ਮੇਰੀ ਪਿਆਰੀ ਪਿਆਰੀ ਬਾੜੀ, ਨੀ ਕੀ ਸੋਹਣੇ ਗੰਢੇ ਲੱਗੇ ਆ ਸਾਡੇ। ਹੈਂ, ਤੈਨੂੰ ਪੁੱਤੜੀ ਨੂੰ ਮੈਂ ਕਿਹਾ ਸੀ ਕੋਈ ਸਬਜ਼ੀ ਧਰ ਲਾ, ਪਰ ਇਹ ਕਿੱਥੇ। ਨੀ ਆ ਨੇ ਸਾਡੇ ਆੜੂ, ਬਾਹਲੇ ਸੋਹਣੇ, ਨਿੱਕੇ ਨਿੱਕੇ ਆੜੂ ਲੱਗੇ, ਬਾਹਲੇ ਸੋਹਣੇ ਆ। ਕਿੰਨੀ ਸੋਹਣੀ ਮੇਰੀ ਬਾੜੀ ਆ, ਦਫਾ ਹੋਣੀ। ਹਾਏ ਕਿੰਨੇ ਸੋਹਣੇ ਸੋਹਣੇ ਮੇਰੇ ਜਵਾਕਾਂ ਵਰਗੇ ਆੜੂ ਨੇ ਤਾਂ। ਦੇਖਾਂ ਮੈਂ ਕੀ ਸੋਹਣਾ ਲਸਣ ਹੋਇਆ ਪਿਆ ਨੀ ਸਾਡੇ ਤਾਂ, ਬਾਹਲਾ ਹੀ ਸੋਹਣਾ। ਨੀ ਆਹ ਕਿੰਨੇ ਸੋਹਣੇ ਪਿਆਜ਼ ਹੋਏ ਪਏ ਆ ਸਾਡੇ। ਨੀ ਅੱਜ ਮੈਂ ਸਬਜ਼ੀ ਲੈ ਕੇ ਜਾਂਦੀ ਆ, ਪੰਮੀ ਪੂਰੀ ਖੁਸ਼ ਕਰ ਦੇਣੀ ਅੱਜ ਮੈਂ ਸਬਜ਼ੀ ਨਾਲ। ਹਾਂ, ਲੈ ਕੇ ਜਾਂਦੀ ਆ ਤੋੜ ਕੇ ਮੈਂ ਤਾਂ ਸਬਜ਼ੀ। ਉਹ ਲੱਗੀਆਂ ਸਾਡੇ ਸਬਜ਼ੀਆਂ, ਨੀ ਕੀ ਸੋਹਣੀਆਂ ਸੋਹਣੇ ਬੂਟੇ ਹੋਏ ਪਏ ਨੇ। ਜਾਣੀ ਸਬਜ਼ੀ ਤੋੜ ਕੇ ਲੈ ਕੇ ਜਾਂਦੀ ਆ। ਅੱਜ ਤਾਂ ਪੰਮੀ ਨੂੰ ਕਹਿਣਾ ਵਾ ਚੱਜ ਦੀ ਸਬਜ਼ੀ ਬਣਾਈ। ਆਹ ਲੱਭ ਗਈ ਸਬਜ਼ੀ। ਹੁਣ ਦੇਖੀ ਸਬਜ਼ੀ ਦੇਖ ਕੇ ਤਾਂ ਪੰਮੀ ਨੇ ਪੂਰੀ ਖੁਸ਼ ਹੋ ਜਾਣਾ। ਜਾ ਕੇ ਲੈ ਕੇ ਜਾਣੀ ਆ ਸਬਜ਼ੀ ਮੈਂ ਤੋੜ ਕੇ। ਆਹ ਆਹ ਤੋੜ ਲਈ ਹੁਣ ਮੈਂ ਸਬਜ਼ੀ, ਇਹਨੂੰ ਜਾ ਕੇ ਦਿੰਨੀ ਆ ਵੀ ਸਬਜ਼ੀ ਬਣਾਊਗੀ, ਨਾਲੇ ਪੂਰਾ ਠੰਡੀ ਹੋਊਗੀ। ਜਾਨੀ ਆ, ਚੱਲ ਨੀ ਮੈਂ ਤਾਂ ਜਾ ਕੇ ਘਰੇ ਫੜ ਫੜ ਫੜਾਉਣੀ ਆ ਤੇ ਸਬਜ਼ੀ।
ਨੀ ਬੇਬੇ, ਕੀ ਲੁਕੋਈ ਜਾਨੀ ਆ?
ਨਾ ਵੇ ਤਾਂ ਡੋਕੇ ਲੈਣੇ ਆ ਮੈਥੋਂ? ਐਵੇਂ ਜਵਾਕ ਜੇ ਰਾਸਤੇ 'ਚ ਰੋਕੀ ਜਾਣਗੇ ਮੈਨੂੰ, ਦਫਾ ਹੋਣੇ।
ਬੇਬੇ ਜੀ ਨਾ ਐਵੇਂ ਹੀ ਆ।
ਹਾਏ ਹਾਏ, ਨੀ ਆਹ ਜਵਾਕ ਜਿਹਾ ਲਹੂ ਪੀਣਾ, ਦਫਾ ਹੋਣਾ, ਮੈਨੂੰ ਟਿੱਚਰਾਂ ਕਰਦਾ। ਤੈਨੂੰ ਦੇ ਦਾਂ ਮੈਂ ਹੁਣੇ। ਨੀ ਆਹ ਇੱਕ ਕਿੱਧਰ ਗਈ? ਨੀ ਪੰਮੀ, ਨੀ ਕੁੜੇ ਪੰਮੀ, ਨੀ ਕਿੱਧਰ ਮਰ ਗਈ ਇਹ?
ਹਾਂ ਦੱਸ ਕੀ ਆ? ਦੋ ਮਿੰਟ ਅੰਦਰ ਜਾ ਕੇ ਪੈ ਜਾ, ਜਦੇ ਪੰਮੀ ਪੰਮੀ ਪੰਮੀ। ਲੈ ਪੰਮੀ ਦਾ ਅਚਾਰ ਪਾ ਲਾ ਤੂੰ।
ਨੀ ਦਫਾ ਹੋਣੀ ਏ, ਅਚਾਰ ਨੀ ਮੈਂ ਪਾਉਂਦੀ। ਮੇਰੀ ਗੱਲ ਸੁਣ, ਆ ਮੈਂ ਦੇਖ ਲਾ ਬਾੜੀ 'ਚ ਗਈ ਸੀ, ਕਿੰਨੀਆਂ ਤੇਰੇ ਵਾਸਤੇ ਮੈਂ ਸਬਜ਼ੀਆਂ ਲੈ ਕੇ ਆਈ, ਕਦੇ ਆਹ ਲੈ ਕੇ ਆਈ, ਕਦੇ ਉਹ ਲੈ ਕੇ ਆਈ, ਹੈਂ ਤੇ ਤੂੰ ਮੈਨੂੰ ਮੂੰਹ ਜੇ ਬਣਾ ਬਣਾ ਦਿਖਾਉਣੀ ਆ। ਅੱਜ ਮੈਂ ਤੇਰੇ ਵਾਸਤੇ ਬਹੁਤ ਵਧੀਆ ਸਬਜ਼ੀ ਲੈ ਕੇ ਆਈ, ਜਿਹਦੇ ਨਾਲ ਤੂੰ ਪੂਰੀ ਖੁਸ਼ ਹੋ ਜਾਏਂਗੀ।
ਇਹੋ ਜਿਹੀ ਕਿਹੜੀ ਤੂੰ ਸਬਜ਼ੀ ਲਿਆਈ?
ਭਲਾ ਦੀ ਤੂੰ ਸੋਚ ਮੈਂ ਕਿਹੜੀ ਸਬਜ਼ੀ ਲੈ ਕੇ ਆਈ ਆ।
ਇਹੋ ਜਿਹੀ ਕਿਹੜੀ ਸਬਜ਼ੀ ਲੈ ਕੇ ਆਈ ਜਿਹੜੀ ਮੈਂ ਨਹੀਂ ਖਾਧੀ? ਇਹੋ ਜਿਹੀ ਤੇਰੀ ਕਿਹੜੀ ਸਬਜ਼ੀ ਲਿਆਈ ਤੂੰ? ਮੀਟ ਮੇਰੇ ਪੇਕੇ ਬਣਦਾ, ਭੁਰਜੀ ਪਨੀਰ ਦੀ ਮੇਰੇ ਪੇਕੇ ਬਣਦੀ, ਤੀਏ ਦਿਨ ਪਨੀਰ ਅਸੀਂ ਬਣਾਉਨੇ ਆ, ਕਦੇ ਛੋਲੇ ਪਨੀਰ ਬਣਾਉਨੇ ਆ, ਕਦੇ ਮਟਰ ਪਨੀਰ ਬਣਾਉਨੇ ਆ। ਇਹੋ ਜਿਹਾ ਤੂੰ ਕੀ ਲਿਆਈ? ਇਹੋ ਜਿਹਾ ਕਿਹੜਾ ਕਿਹੜਾ ਪਨੀਰ ਦ- ਦੱਸਾਂ, ਸੌ ਤਰ੍ਹਾਂ ਦਾ ਪਨੀਰ ਬਣਾਉਨੇ ਆ। ਹਾਂ।
ਨੀ ਤੁਹਾਡੇ ਕੁੱਤਾ ਤਾਂ ਤੁਹਾਡੇ ਬਣਦਾ ਨੀ।
ਕੁੱਤਾ ਫੋਟ, ਉਹ ਕੋਈ ਖਾਣ ਵਾਲੀ ਚੀਜ਼ ਆ? ਉਹ ਖਾਂਦੇ ਹੋਵੋਗੇ ਤੁਸੀਂ ਕੁੱਤੇ ਖਾਣੀ ਜਾਤ।
ਨੀ ਦਫਾ ਹੋਣੀ ਏ, ਸਾਰੀ ਦਿਹਾੜੀ ਮੱਚੀ ਰਹਿਨੀ ਆ। ਹੂੰ ਭੋਰਾ ਏਦਾਂ ਦੀ ਮੈਂ ਤੇਰੇ ਵਾਸਤੇ ਸਬਜ਼ੀ ਜਿਹਦੇ ਨਾਲ ਭੋਰਾ ਤੂੰ ਠੰਡੀ ਹੋ ਜਾਵੇਂ, ਦਫਾ ਹੋਣੀ ਏ।
ਇਹੋ ਜਿਹੀ ਕਿਹੜੀ ਤੂੰ ਸਬਜ਼ੀ ਲੈ ਆਈ?
ਆਹ ਦੇਖ ਮੈਂ ਤੇਰੇ ਵਾਸਤੇ ਲੈ ਕੇ ਆਈ ਆ ਕੱਦੂ।
ਕੱਦਾ ਲਿਆਈ। ਇਹ ਕੋਈ ਖਾਣ ਵਾਲੀ ਚੀਜ਼ ਆ? ਇਹ ਅਸੀਂ ਨਹੀਂ ਖਾਂਦੇ ਕੱਦੇ।
ਨੀ ਦਫਾ ਹੋਣੀ ਏ, ਕਾਹਨੂੰ ਐ ਕਰਦੀ ਬਾਹਲੀ ਠੰਡੀ ਜਿਹੜੀ ਮੈਂ ਤੂੰ ਤਪੀ ਰਹਿਣੀ ਹੈ ਨਾ, ਉਸ ਹਿਸਾਬ ਨਾਲ ਤੂੰ ਠੰਡੀ ਹੋ ਜਾਵੇਂ। ਆਹ ਦੇ ਮੇਰੇ ਕੋਲ ਹੋਰ ਹੈਗਾ ਕੱਦੂ।
ਨੀ ਬੂ, ਨੀ ਕੱਦੂ, ਇਹ ਕੋਈ ਖਾਣ ਵਾਲੀ ਚੀਜ਼ ਹੈ? ਕੱਦੂ ਸਾਰੀ ਦਿਹਾੜੀ ਕੱਦੂ ਕੱਦੂ ਕਰਦੀ ਰਹਿੰਦੀ ਆ। ਇਹ ਕੋਈ ਖਾਣ ਵਾਲੀ ਚੀਜ਼ ਆ? ਇਹ ਨਹੀਂ ਅਸੀਂ ਖਾਂਦੇ ਖੁੰਦੇ।
ਨੀ ਦਫਾ ਹੋਣੀ ਏ, ਗੱਲ ਤਾਂ ਸੁਣ ਲੈ, ਇੱਕ ਤਾਂ ਬਹਿੰਦੀ ਨੀ। ਨੀ ਦਫਾ ਹੋਣੀ ਤੇ ਖਾਨਦਾਨ ਦੀ ਏ, ਨੀ ਰੁਕ ਜਾਈ, ਦਫਾ ਹੋਣੀ ਏ।
ਹਾਂ, ਦੱਸ।
ਤਾਂ ਜਦੋਂ ਅਸੀਂ ਤੈਨੂੰ ਵਿਆਹ ਤੋਂ ਬਾਅਦ ਪਹਿਲੀ ਵਾਰ ਤੈਨੂੰ ਮਿਲਣੀ ਤੇ ਲੈਣ ਗਏ ਆ, ਉੱਥੇ ਕੱਦੂ ਦੀ ਸਾਨੂੰ ਸਬਜ਼ੀ ਹੈ, ਕੱਦੂ ਦੇ ਸਾਨੂੰ ਪਕੌੜੇ ਹੈ, ਤੇ ਰਾਇਤਾ ਵੀ ਦਫਾ ਨੂੰ ਕੱਦੂ ਪਾ ਕੇ ਦੇਤਾ ਸਾਨੂੰ।
ਅੱਛਾ, ਉਹਨਾਂ ਨੇ ਤਾਂ ਤੁਹਾਡੀਆਂ ਸ਼ਕਲਾਂ ਦੇਖ ਲਈਆਂ ਸੀ ਵੀ ਇਹ ਕੱਦੂ ਹੀ ਖਾਂਦੇ ਆ। ਹਾਂ, ਕੱਦੂ ਖਾਣ ਵਾਲੇ ਆ ਤੁਸੀਂ, ਤਾਂ ਕਰਕੇ ਉਹਨਾਂ ਨੇ ਤੁਹਾਨੂੰ ਕੱਦੂ ਬਣਾਇਆ। ਤੁਹਾਡੀ ਸ਼ਕਲਾਂ ਵੀ ਕੱਦੂ ਵਰਗੀਆਂ।
ਹਾਂ, ਹੈਗੀਆਂ ਸਾਡੀਆਂ ਸ਼ਕਲਾਂ ਕੱਦੂ ਵਰਗੀਆਂ। ਤੇ ਤੇਰੇ ਤੇਰੇ ਪੇਕਿਆਂ ਦੇ ਵਿੱਚ ਕੀ ਸੀ? ਉਹ ਲੰਮੇ ਜਿਹੇ ਮੂੰਹ ਵਾਲਾ ਤੇਰਾ ਤਾਇਆ ਹੈ, ਤੇ ਉਹ ਛੋਟੇ ਜਿਹੇ ਕੱਦ ਵਾਲਾ ਤੇਰਾ ਚਾਚਾ ਹੈ, ਉਹ ਸੜੀ ਜਿਹੀ ਬੁੱਥੀ ਵਾਲਾ ਤੇਰਾ ਮਾਸੜ।
ਜਾ ਨੀ, ਬਾਹਲਾ ਨਾ ਬੋਲ, ਤੂੰ ਬਾਹਲੀ ਸੁਨੱਖੀ ਆ, ਢਿਚਕ ਜੇ ਮਾਰਨ ਵਾਲੀ। ਭੋਰਾ ਭੋਰਾ ਤੇਰੀਆਂ ਅੱਖਾਂ ਨੇ, ਢਿਚਕ ਜਿਹਾ ਮਾਰਦੀ, ਕਦੇ ਐ ਕਦੇ ਐ ਕਦੇ ਐ।
ਆਹੋ, ਹੈਗੀ ਆ ਮੈਂ ਢਿਚਕ ਵਾਲੀ। ਤੇ ਤੂੰ ਤੂੰ ਦਫਾ ਨੀ, ਤੇਰੇ ਭੋਰਕ ਮੱਥੇ, ਤੇਰੇ ਮੂੰਹ ਤੇ ਨਕੌੜਾ ਦਿੰਦਾ, ਨਕੌੜਾ ਐਡਾ ਵੱਡਾ ਨਕੌੜਾ।
ਨਾ ਬਾਹਲਾ ਨਾ ਬੋਲ ਤੂੰ, ਬਾਹਲੀ ਬਕਵਾਸ ਨਾ ਕਰ ਤੂੰ। ਤੂੰ ਵੀ ਤਾਂ ਮੈਂਬਰ ਸਰਪੰਚਾਂ ਨਾਲ ਹੀ ਤੁਰੀ ਫਿਰਦੀ ਆ, ਤੂੰ ਬੜਾ ਕਰਦੀ ਆ।
ਆਹੋ, ਕਰਦੀ ਆ ਮੈਂ। ਅਗਲੇ ਐ ਨਹੀਂ ਆਉਂਦੇ, ਅਗਲਿਆਂ ਨੂੰ ਇੱਥੇ ਨਿੱਤ ਇੰਨਾ ਪੈਸਾ ਲਾਇਆ ਮੈਂ ਘਰ ਤੇ, ਅਗਲਿਆਂ ਨੂੰ ਮੈਂ ਨਿੱਤ ਮਟਰ ਪਨੀਰ ਸਾਰਾ ਕੁਛ ਰਿੰਨ ਕੇ ਦਿੰਦੀ ਰਹੀ ਆ, ਐਂ ਨੀ ਮੈਂ ਮੈਂਬਰ ਨਹੀਂ ਬਣੀ।
ਮੈਂ ਤਾਂ ਜਿੱਦਣ ਦੀ ਵਿਆਹ ਕੇ ਆਈ ਆ, ਮੇਰੇ ਨਾਲ ਮੇਰੇ ਨਾਲ ਕੋਈ ਵੈਰ ਸੀ ਤੁਹਾਡਾ? ਮੈਨੂੰ ਤਾਂ ਕੱਦੂ ਹੀ ਖਵਾਇਆ, ਪਹਿਲਾਂ ਹੀ ਖਵਾਤੇ।
ਨੀ ਦਫਾ ਹੋਣੀ ਹੈ, ਤੇਰੀ ਔਕਾਤ ਹੈ ਨਹੀਂ ਸੀ ਕੁਛ ਖਾਣ ਦੀ, ਤਾਂ ਹੀ ਤੈਨੂੰ ਕੱਦੂ ਹੀ ਖਵਾਉਣੇ ਆ। ਕੱਦੂ ਆ ਤੂੰ ਹੁਣ ਕੱਦੂਆਂ ਦੀ ਸਬਜ਼ੀ ਬਣਾ ਤੂੰ ਜਾ ਕੇ।
ਮੈਂ ਨਹੀਂ ਬਣਾਉਂਦੀ ਬਣਾਉਂਦੀ, ਤੁਰ ਜਾ ਇੱਥੋਂ।
ਅੱਗ ਨਹੀਂ ਲਾਉਂਦੀ ਕੱਦੂਆਂ ਨੂੰ, ਤੁਹਾਡਾ ਨਹੀਂ ਲੋਟ ਆਉਣਾ ਇਹ ਕੱਦੂ ਕੱਦੂ।
ਆਉਣਾ ਨੀ ਤੁਹਾਡਾ ਕੱਦੂ।
ਮੈਂ ਨਹੀਂ ਖਾਂਦੀ ਕੱਦੂ ਕੁੱਦੂ।
ਵੇ ਤੂੰ ਚਾਟੇ ਨਾ ਖਾ ਲਈ, ਕਿਵੇਂ ਮੈਨੂੰ ਧੱਕੇ ਮਾਰਦੀ ਐ ਦਫਾ ਹੋਣੀ।
ਨਹੀਂ, ਮੈਂ ਤਾਂ ਤਪਾ ਮਾਰੀ ਆ ਤੁਹਾਡੇ ਘਰ ਦੇ ਵਿੱਚ ਆ ਕੇ। ਰੋਜ਼ ਕੱਦੂ, ਤੀਏ ਦਿਨ ਕੱਦੂ, ਰੋਜ਼ ਕੱਦੂ, ਤੁਹਾਡੇ ਨਹੀਂ ਲੋਟ ਆਉਣੇ ਕੱਦੂ। ਨਹੀਂ, ਵਿਆਹ ਤੋਂ ਬਾਅਦ ਕੋਈ ਸ਼ਿਮਲੇ ਜਾਂਦਾ, ਕੋਈ ਰਾਜਸਥਾਨ ਜਾਂਦਾ, ਕੋਈ ਕਸ਼ਮੀਰ ਜਾਂਦਾ, ਇੱਥੇ ਮੈਨੂੰ ਲਿਆ ਕੇ ਕੱਦੂਆਂ ਵਾਲੀ ਬਾੜੀ ਦੇ ਵਿੱਚ ਬਾੜਤਾ ਇਹਨਾਂ ਨੇ।
ਨਹੀਂ, ਤੇਰੀ ਸ਼ਕਲ ਹੈ ਨਹੀਂ ਘੁੰਮਣ ਵਾਲੀ, ਤੂੰ ਇੱਥੇ ਕੱਦੂਆਂ ਵਾਲੀ ਬਾੜੀ 'ਚ ਹੀ ਠੀਕ ਆ, ਤੂੰ ਕੱਦੂਆਂ ਵਾਲੀ ਬਾੜੀ 'ਚ ਹੀ।
ਮੈਂ ਨਹੀਂ ਬਣਾਉਂਦੀ ਕੱਦੂ, ਪਏ ਹੁਣ ਤੁਹਾਡੇ ਕੱਦੂ।
ਅੱਜ ਤਾਂ ਕੱਦੂ ਮੈਂ ਤੇ ਤਾਂ ਧਰਾ ਹੈਗੀ ਤੇਰੀ ਬੂਥੀ ਕਸ਼ਮੀਰ ਘੁੰਮਣ ਵਾਲੀ ਦਫਾ ਹੋਣੀ ਦੀ। ਤੈਨੂੰ ਤਾਂ ਕੱਦੂ ਹੀ ਖਵਾਉਂ, ਤੂੰ ਕੱਦੂ ਖਾਣ ਵਾਲੀ ਹੋਈ, ਤੈਨੂੰ ਕੱਦੂ ਹੀ ਖਵਾਉਂ ਮੈਂ ਦਫਾ ਹੋਣੀ ਨੂੰ।
ਵੱਡੀ ਨਕੌੜੇ ਵਾਲੀ ਜਾਮਦੀ ਐ ਇਹ ਕਿਵੇਂ ਤੈਨੂੰ ਤੋੜਦੀ ਆ ਮੈਂ ਕਸ਼ਮੀਰ ਵੱਡੀ। ਤੂੰ ਤਾਂ ਕੱਦੂਆਂ ਜੋਗੀ, ਤੈਨੂੰ ਕੱਦੂਆਂ ਵਾਲੀ ਬਾੜੀ ਚ ਤਾਈਓ ਸਿੱਟਿਆ ਦਫਾ ਹੋਣੀ ਨੂੰ।
ਤੂੰ ਘੁੰਮੇ ਆਉਂਦੀ ਬਾਲੇ ਸੋਹਣੇ ਬੂਥੇ ਵਾਲੀ ਫਿਰ।
ਨਾ ਮੈਂ ਕਿੱਥੇ ਘੁੰਮੇ ਹੁੰਦੀ?
ਸਿਵਿਆਂ 'ਚ।
ਹੂੰ, ਤੂੰ ਚਲੀ ਜਾਂਦੀ ਫਿਰ ਦਫਾ ਹੋਣੀ ਨਾ ਹੋਵੇ ਤਾਂ। ਤੂੰ ਬੜਾ ਘੁੰਮੀ ਆ ਮੀਸ਼ਣੀ ਜੀ, ਮੈਨੂੰ ਕਹਿੰਦੀ ਸਿਵੇ ਚ ਜਾ, ਤੂੰ ਬਾਲਾ ਘੁੰਮੀ ਆ।
ਮੈਂ ਬਥੇਰਾ ਘੁੰਮੀ ਮੀ, ਇੱਕ ਵਾਰੀ ਹੁੰਦੀ ਕੰਧਾਂ ਟੱਪਦੀ ਰਹੀ ਆ ਮੈਂ।
ਹੂੰ, ਕਹਿੰਦਾ ਤਾਂ ਹੀ ਮੈਂ ਸੋਚਿਆ ਵੱਡੇ ਨਕੌੜੇ ਵਾਲੀ ਸਾਡੇ ਕਿੱਥੇ ਵਿਚੋਲਿਆਂ ਨੇ ਪੱਲੇ ਪਾਤੀ ਦਫਾ ਹੋਣੀ, ਮਰ ਜਾਣ ਵਿਚੋਲੇ ਹੋ ਜਿਹਨਾਂ ਨੂੰ ਤੂੰ ਪੱਲੇ ਪਾਈਆਂ ਦਫਾ ਹੋਣੀ।
ਉਹ ਕੰਧਾਂ ਨਹੀਂ ਟੱਪੀਆਂ ਮੈਂ, ਉਹ ਤਾਂ ਸਾਡੇ ਗਵਾਂਢੀਆਂ ਦੇ ਉੱਤੇ ਬੇਰੀ ਲੱਗੀ ਹੋਈ ਸੀ, ਬੇਰ ਤੋੜਨ ਜਾਂਦੀਆਂ ਸੀ।
ਆਹੋ, ਦਰਵਾਜ਼ੇ ਤਾਂ ਤੁਹਾਡੇ ਹੈ ਨਹੀਂ ਸੀ, ਕੰਧਾਂ ਹੀ ਟੱਪਣੀਆਂ ਸੀ ਤੁਸੀਂ।
ਤੂੰ ਬਾਲਾ ਨਾ ਬੋਲ, ਬਾਲੀ ਨਾ ਚਾਮੜੀ ਜਾ, ਮੇਰੇ ਤੋਂ ਨਹੀਂ ਬਣਦੇ ਬੁਣਦੇ ਕੱਦੂ। ਹਾਂ, ਬਣਾ ਲਓ ਕੱਦੂ ਆਪਦੇ ਆਪ ਹੀ।
ਇਹ ਕੱਦੂ ਤਾਂ ਅੱਜ ਤੂੰ ਬਣਾਏਂਗੀ।
ਮੈਂ ਨਹੀਂ ਬਣਾਉਂਦੀ ਬਣਾਉਂਦੀ। ਹਾਂ,
ਬਣਾਉਂਦੀ ਤਾਂ ਤੂੰ ਕਿਵੇਂ ਨੀ ਕੱਦੂ ਤਾਂ ਅੱਜ ਮੈਂ ਤੇਰੇ ਤੋਂ ਧਰਵਾ ਕੇ ਦਮ ਲਊ, ਤੈਨੂੰ ਛੱਡਦੀ ਨੀ। ਨੀ ਦਫਾ ਹੋਣੀ ਏ।
ਬਣਦੇ ਤਾਂ ਪਾ ਮਾਰੀ ਮੈਂ ਤਾਂ।
ਅੱਜ ਤਾਂ ਕੱਦੂ ਤੂੰ ਹੀ ਬਣਾਏਂਗੀ, ਤਾਂ ਕੱਦੂ ਤੇਰੇ ਤੋਂ ਹੀ ਬਣਵਾ ਕੇ ਦਮ ਲੈਣਾ। ਨੀ ਮੇਰੀ ਪਿਆਰੀ ਨੂੰ ਨਹੀਂ ਤਾਂ ਨਹੀਂ ਚੱਲ ਮੰਮੀ ਐ ਕਰ, ਕਰਦ ਚੱਕ ਲੈ, ਕਰਦ ਚੱਕ ਲੈ, ਆਪਾਂ ਕੱਦੂਆਂ ਦੀ ਸਬਜ਼ੀ ਬਣਾਈਏ।
ਮੇਰੇ ਤੋਂ ਨਹੀਂ ਬਣਦਾ, ਮੇਰੇ ਤੋਂ ਨਹੀਂ ਬਣਦੇ ਕੱਦੂ, ਮੇਰੇ ਤੋਂ ਨਹੀਂ ਬਣਦੇ ਕੱਦੂ, ਮੇਰੇ ਤੋਂ ਨਹੀਂ ਬਣਦੇ।
ਕਰਦ ਚੱਕ ਲੈ, ਨੀ ਚੱਕ ਲੈ, ਐ ਨੀ ਕਰਦੇ ਹੁੰਦੇ, ਸਬਜ਼ੀ ਧਰਨੀ ਆਪਾਂ।
ਮੈਂ ਨਹੀਂ ਬਣਾਉਣੇ। ਨਾ, ਮੈਂ ਨਹੀਂ ਬਣਾਉਂਦੀ ਕੱਦੂ।
ਨਹੀਂ, ਇਹ ਆਪਾਂ ਕੱਦੂ ਹੀ ਬਣਾਉਣੇ ਆ ਅੱਜ, ਐ ਨੀ ਕਰਦੇ
ਨਾ, ਮੈਂ ਨਹੀਂ ਬਣਾਉਣੇ, ਮੈਂ ਨਹੀਂ ਬਣਾਉਣੇ, ਮੈਂ ਨਹੀਂ ਬਣਾਉਣੇ ਕੱਦੂ।
ਨਹੀਂ। ਇਹ ਕਰਦ ਚੱਕ ਲੈ, ਨਹੀਂ ਬਣਾ ਲਾ ਕੱਦੂ, ਐ ਕਾਹਤੋਂ ਕਰਦੀ ਆ, ਕੱਦੂ ਬਣਾ ਲਾ।
ਨਹੀਂ ਬਣਦੇ ਬੁਣਦੇ ਕੱਦੂ, ਮੈਂ ਨਹੀਂ ਬਣਾਉਂਦੀ, ਮੈਂ ਨਹੀਂ ਬਣਾਉਣੇ, ਨਹੀਂ, ਮੈਂ ਨਹੀਂ ਬਣਾਉਂਦੀ, ਤੂੰ ਆਪੇ ਬਣਾ ਲੈ।
ਚੱਲ ਦਫਾ ਹੋ, ਨਾ ਧਰ ਸਬਜ਼ੀ ਅੱਜ ਤੋਂ ਬਾਅਦ, ਨਾ ਮੈਂ ਤੈਨੂੰ ਕਿਸੇ ਕੰਮ ਨੂੰ ਕਵਾਂ, ਨਾ ਤੈਨੂੰ ਮੈਂ ਕੋਈ ਸਬਜ਼ੀ ਧਰਨ ਨੂੰ ਕਵਾਂ।
ਚੱਲ ਫਿਰ ਤਾਂ ਬਾਲਾ ਵਧੀਆ ਵਾ, ਮੈਂ ਤਾਂ ਪੈਣੀ ਆ ਆਰਾਮ ਨਾਲ। ਮੈਨੂੰ ਤਾਂ ਬਣਾਉਂਦੀ ਨਹੀਂ ਨਾ ਪੱਕਾ ਤੂੰ?
ਆਹੋ।
ਪੱਕਾ ਨਹੀਂ ਬਣਾਉਂਦੀ ਨਾ?
ਹਾਂ।
ਚੱਲ ਫਿਰ ਮੌਜਾਂ ਹੀ ਆ ਫਿਰ ਤਾਂ ਮੈਨੂੰ, ਮੈਂ ਤਾਂ ਸੌਂਦੀ ਆ ਆਰਾਮ ਨਾਲ, ਨਜ਼ਾਰੇ ਮੇਰੇ ਤਾਂ। ਚੱਲ ਮੈਂ ਆਪਦਾ ਸ਼ੋਅ ਬਾਅਦ ਚ ਲਾ ਲੂਗੀ, ਦੋ ਦਿਨ ਖੜ ਕੇ ਲਾਉਂ ਹੁਣ ਸ਼ੋਅ ਮੈਂ, ਲਾ ਲੈ ਸ਼ੋਅ ਮੈਂ, ਹੁਣ ਤਾਂ ਮੈਂ ਆਰਾਮ ਕਰੂੰ।
ਨਹੀਂ ਮੈਂ ਕੁੱਟੜੀ ਮੈਂ ਤਾਂ ਕਿਹਾ ਸੀ ਵੀ ਚੱਲ ਸਬਜ਼ੀ ਬਣਾ ਲੂ, ਦਫਾ ਨਹੀਂ ਲੋਟ ਹੋ ਕੇ ਪੈ ਗਈ ਇਹ ਤਾਂ। ਨੀ ਉੱਠ ਕਰ, ਬਣਾ ਲਾ ਸਬਜ਼ੀ।
ਤਾਈ ਘਰੇ ਹੀ ਹੋ?
ਹਾਂ ਹਾਂ ਪੁੱਤ, ਨੰਗਿਆ ਨੰਗਿਆ ਘਰੇ ਹੀ ਆ ਭਾਈ।
ਮੇਰੀ ਬੇਬੇ ਨੇ ਤਾਂ ਬਾਹਲੀ ਸਬਜ਼ੀ ਤੋੜ ਲਈ ਸੀ, ਉਹ ਦੀ ਬਚ ਗਈ। ਮੇਰੀ ਬੇਬੇ ਕਹਿੰਦੀ ਹੈ ਨਾ ਤਾ ਹਨਾ ਤਾਈ ਹੁਣਾਂ ਦੇ ਘਰੇ ਦੇ ਆ।
ਹੈਂ, ਬੜੀ ਵਧੀਆ ਸਬਜ਼ੀ ਲੱਗਿਆ।
ਹਾਂ,
ਅੱਛਾ, ਫਿਰ ਤਾਂ ਮੈਂ ਬੇਬੇ ਵਧੀਆ ਤੜਕਾ ਲਾ ਕੇ ਬਣਾਉ।
ਆਹੋ, ਵਧੀਆ ਤੜਕਾ ਲਾ ਕੇ ਬਣਵਾ ਲਈ। ਹੁਣ ਤਾਂ ਤੇਰੇ ਪਸੰਦ ਦੀ ਸਬਜ਼ੀ ਆ ਗਈ, ਹੁਣ ਤਾਂ ਧਰ
ਇਹ ਜੀ ਕਿਹੜੀ
ਬਿਨਾਂ ਰਿਆਂ ਸਪਰਿਆਂ ਤੋਂ।
ਲਈ।
ਹੈਂ, ਇਹ ਜੀ ਕਿਹੜੀ ਸਬਜ਼ੀ ਲਿਆ ਤੂੰ, ਦਿਖਾ ਤਾਂ।
ਕੱਦੂ।
ਆਹ।